ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਕਾਹੂ ਬਿਹਾਵੈ ਰੰਗ ਰਸ ਰੂਪ। ਕਾਹੂ ਬਿਹਾਵੈ ਰੰਗ ਰਸ ਰੂਪ। ਕਾਹੂ ਬਿਹਾਵੈ ਮਾਏ ਬਾਪ ਪੂਤ। ਕਾਹੂ ਬਿਹਾਵੈ ਰਾਜ ਮਿਲਖ ਵਾਪਾਰਾ। ਸੰਤ ਬਿਹਾਵੈ ਹਰ ਨਾਮ ਆਧਾਰਾ। ਰਚਨਾ ਸਾਚ ਬਣੀ ਸਭ ਕਾ ਏਕ ਧਣੀ। ਰਹਾਉ। ਕਾਹੂ ਬਿਹਾਵੈ ਵੇਦ ਅਰ ਬਾਦ। ਕਾਹੂ ਬਿਹਾਵੈ ਰਸਨਾ ਸਾਦ। ਕਾਹੂ ਬਿਹਾਵੈ ਲਪਟ ਸੰਗ ਨਾਰੀ। ਸੰਤ ਰਚੇ ਕੇਵਲ ਨਾਮ ਮੁਰਾਰੀ। ਕਾਹੂ ਬਿਹਾਵੈ ਖੇਲਤ ਜੂਆ। ਕਾਹੂ ਬਿਹਾਵੈ ਅਮਲੀ ਹੁਆ। ਕਾਹੂ ਬਿਹਾਵੈ ਪਰ ਦਰਬ ਚੁਰਾਏ। ਹਰ ਜਨ ਬਿਹਾਵੈ ਨਾਮ ਧਿਆਏ।
ਚੁਰਾਵੈ ਹੂੜਾ ਵੀ ਲੱਗਿਆ, ਔਂਕੜ ਵੀ ਲੱਗਿਆ, ਦਰਮਿਆਨਾ ਉਚਾਰਨ ਕਰਨਾ ਹੈ, ਨਾ ਕਹਿਣਾ ਚੋਰ ਆਏ, ਨਾ ਕਹਿਣਾ ਚਰਾਏ, ਵਿਚਾਲੜਾ ਜਾਂ ਮੇਲ ਉਚਾਰਨ ਕਰਨਾ।
ਕਾਹੂ ਬਿਹਾਵੈ ਜੋਗ ਤਪ ਪੂਜਾ। ਕਾਹੂ ਰੋਗ ਸੋਗ ਭਰਮੀਜਾ।
ਕਾਹੂ ਪਦ ਤੇ ਵਿਸਰਾਮ ਹੈ। ਕਾਹੂ ਰੋਗ ਸੋਗ ਭਰਮੀਜਾ।
ਕਾਹੂ ਰੋਗ ਸੋਗ ਭਰਮੀਜਾ।
ਕਿਸੇ ਦੀ ਰੋਗਾਂ ਦੇ ਵਿੱਚ, ਸੋਗਾਂ ਦੇ ਵਿੱਚ ਤੇ ਭਰਮਾਂ ਦੇ ਵਿੱਚ ਹੀ ਉਮਰ ਬਤੀਤ ਹੋ ਜਾਂਦੀ ਹੈ।
ਕਾਹੂ ਪਵਨ ਧਾਰ ਜਾਤ ਬਿਹਾਏ।
ਹਾਂ, ਕਾਹੂ ਤੇ ਲਾ ਦੋ ਵਿਸਰਾਮ। ਕਾਹੂ ਪਵਨ ਧਾਰ ਇਕੱਠਾ ਹੀ ਪਾਠ ਹੈ। ਪਵਨ ਧਾਰ ਜਾਤ ਬਿਹਾਏ।
ਸੰਤ ਬਿਹਾਵੈ ਕੀਰਤਨ ਗਾਏ। ਕਾਹੂ ਬਿਹਾਵੈ ਦਿਨ ਰੈਨ ਚਾਲਤ। ਕਾਹੂ ਬਿਹਾਵੈ ਸੋ ਪਿੜ ਮਾਲਤ।
ਹਾਂ, ਸੋ ਪੇੜ ਮਾਲਤ।
ਕਾਹੂ ਬਿਹਾਵੈ ਬਾਲ ਪੜਾਵਤ।
ਦੀ ਪੜਾਵਤ ਭਾਰਾ ਬੋਲਣਾ। ਕਾਹੂ ਬਿਹਾਵੈ ਬਾਲ ਪੜਾਵਤ।
ਸੰਤ ਬਿਹਾਵੈ ਹਰ ਜਸ ਗਾਵਤ।
ਕਾਹੂ ਬਿਹਾਵੈ ਨਟ ਨਾਟਕ ਨਿਰਤੇ।
ਨਟ ਨਾਟਕ ਨਿਰਤੇ, ਨਟ ਭੁੱਲਾ ਹੀ ਬੋਲਣਾ।
ਕਾਹੂ ਬਿਹਾਵੈ ਜੀਆ ਜੀ ਇਹ ਹਿਰਤੇ।
ਜੀਆਏ ਇਕੱਠਾ ਹੀ ਪਾਠ ਹੈ। ਜੀਆਏ ਹਿਰਤੇ, ਯਾਨੀ ਜੀਵਾਂ ਦੀ, ਜਿਹੜੇ ਜੀਵ ਨੇ ਉਹਨਾਂ ਦੀ ਹਿੰਸਾ ਕਰਦਿਆਂ ਹੋਇਆਂ, ਉਹਨਾਂ ਨੂੰ ਮਾਰਦਿਆਂ, ਪਾਪ ਕਰਮ ਕਰਦਿਆਂ ਹੋਇਆਂ, ਅਸੰਖ ਗਲ ਵੱਢ ਹੱਤਿਆ ਕਮਾਹੀ, ਇਸ ਤਰ੍ਹਾਂ ਕਈਆਂ ਦੀ ਬਤੀਤ ਹੋ ਜਾਂਦੀ ਹੈ ਉਮਰ।
ਕਾਹੂ ਬਿਹਾਵੈ ਜੀ ਆਏ ਹਿਰਤੇ।
ਇਕੱਠਾ ਹੀ ਜੀ ਆਏ, ਜੀ ਆਏ ਹਿਰਤੇ।
ਕਾਹੂ ਬਿਹਾਵੈ ਜੀ ਆਏ ਹਿਰਤੇ। ਕਾਹੂ ਬਿਹਾਵੈ ਰਾਜ ਮਹਿ ਡਰਤੇ। ਸੰਤ ਬਿਹਾਵੈ ਹਰ ਜਸ ਕਰਤੇ। ਕਾਹੂ ਬਿਹਾਵੈ ਮਤਾ ਮਸੂਰਤ। ਕਾਹੂ ਬਿਹਾਵੈ ਸੇਵਾ ਜ਼ਰੂਰਤ। ਕਾਹੂ ਬਿਹਾਵੈ ਸੋਧਤ ਜੀਵਤ। ਸੰਤ ਬਿਹਾਵੈ ਹਰ ਰਸ ਪੀਵਤ। ਜਿਤ ਕੋ ਲਾਇਆ।
ਜਿਤ ਕੋ ਲਾਇਆ।
ਜਿਤ ਕੋ ਲਾਇਆ ਤਿਤ ਹੀ ਲਗਾਨਾ। ਨਾ ਕੋ ਮੂੜ ਨਹੀਂ ਕੋ ਸਿਆਨਾ।
ਹਾਂਜੀ, ਨਾ ਇੱਥੇ ਯਮਕ ਲਾ ਦੇਣੀ ਹੈ। ਨਾ ਕੋ ਮੂੜ ਨਹੀਂ, ਇੱਥੇ ਯਮਕ ਲਾ ਦੇਣੀ ਹੈ। ਕੋ ਸਿਆਣਾ।
ਕਰ ਕਿਰਪਾ ਜਿਸ ਦੇਵੈ ਨਾਉ, ਨਾਨਕ ਤਾ ਕੈ ਬਲ ਬਲ ਜਾਉ।
ਰਾਮ ਕਲੀ ਮਹੱਲਾ ਪੰਜਵਾ। ਦਾਵਾ ਅਗਨ ਰਹੇ ਹਰ ਬੂਟ, ਮਾਤ ਗਰਭ ਸੰਕਟ ਤੇ ਛੂਟ।
ਹਾਂਜੀ, ਦਾਵਾ ਅਗਨ ਤੇ ਹੀ ਵਿਸਰਾਮ ਲਾਉਣਾ ਹੈ। ਰਹੇ ਹਰ ਬੂਟ, ਮਾਤ ਗਰਭ ਸੰਕਟ ਤੇ ਛੂਟ।
ਜਾ ਕਾ ਨਾਮ ਸਿਮਰਤ ਭਉ ਜਾਏ, ਤੈਸੇ ਸੰਤ ਜਨਾ ਰਾਖੈ ਹਰ ਰਾਏ। ਐਸੇ ਰਾਖਣ ਹਰ ਦਿਆਲ, ਜਾਤ ਕਤ ਦੇਖੋ ਤੁਮ ਪ੍ਰਤਪਾਲ। ਰਹਾਉ। ਜਲ ਪੀਵਤ ਜੋ ਤਿਖਾ ਮਿਟੰਤ, ਧਨ ਬਿਗਸੈ ਗ੍ਰਹਿ ਆਵਤ ਕੰਤ। ਲੋਭੀ ਕਾ ਧਨ ਪ੍ਰਾਨ ਆਧਾਰ, ਤਿਉ ਹਰ ਜਨ ਹਰ ਹਰ ਨਾਮ ਪਿਆਰ। ਕਿਰਸਾਨੀ ਜੋ ਰਾਖੈ ਰਖਵਾਲਾ।
ਇਹ ਕਿਰਸਾਨੀ ਇੱਥੇ ਵਿਸਰਾਮ ਲਾਉਣਾ ਹੈ।
ਜਿਉ ਰਾਖੈ ਰਖਵਾਲਾ।
ਮਾਤ ਪਿਤਾ ਦਇਆ ਜੋ ਬਾਲਾ, ਪ੍ਰੀਤਮ ਦੇਖ ਪ੍ਰੀਤਮ ਮਿਲ ਜਾਏ, ਤਿਉ ਹਰ ਜਨ ਰਾਖੈ ਕੰਠ ਲਾਏ। ਜੋ ਅੰਧਲੇ ਪੇਖਤ ਹੋਏ ਆਨੰਦ।
ਜਿਉ ਅੰਧੁਲੇ ਪੇਖਤ ਹੋਏ ਆਨੰਦ।
ਗੂੰਗਾ ਬਕਤ ਗਾਵੈ ਬਹੁ ਛੰਦ, ਪਿੰਗੁਲ ਪਰਬਤ ਪਰਤੇ ਪਾਰ।
ਹਾਂ, ਪਿੰਗੁਲ, ਇੱਥੇ ਵਿਸਰਾਮ ਲਾ ਦੇਣਾ ਹੈ। ਪਿੰਗੁਲ ਪਰਬਤ ਪਰਤੇ ਪਾਰ।
ਹਰ ਕੈ ਨਾਮ ਸਗਲ ਉਧਾਰ, ਜੋ ਪਾਵਕ ਸੰਗ ਸੀਤ ਕੋ ਨਾਸ, ਐਸੇ ਪ੍ਰਾਸ਼ਤ ਸੰਤ ਸੰਗ ਬਿਨਾਸ਼। ਜਿਉ ਸਾਬੁਨ ਕਾਪਰ ਊਜਲ ਹੋਤ, ਨਾਮ ਜਪਤ ਸਭ ਭ੍ਰਮ ਭਉ ਖੋਤ। ਜਿਉ ਚਕਵੀ ਸੂਰਜ ਕੀ ਆਸ, ਜਿਉ ਚਾਤ੍ਰਕ ਬੂੰਦ ਕੀ ਪਿਆਸ। ਜਿਉ ਕਰੰਕ ਨਾਦ ਕਰਨ ਸਮਾਨੇ।
ਨਾਦ ਕਰਨ ਸਮਾਨੇ, ਕਰਨ ਨੰਨੇ ਨਾਲ ਬੋਲਣਾ।
ਤਿਉ ਹਰ ਨਾਮ ਹਰ ਜਨ ਮਨਹਿ ਸੁਖਾਨੇ। ਤੁਮਰੀ ਕਿਰਪਾ ਤੇ ਲਾਗੀ ਪ੍ਰੀਤ, ਦਿਆਲ ਭਏ ਤਾ ਆਏ ਚੀਤ। ਦਇਆ ਧਾਰੀ ਤਿਨ ਧਾਰਨ ਹਾਰ, ਬੰਧਨ ਤੇ ਹੋਈ ਛੁਟਕਾਰ। ਸਭ ਥਾਨ ਦੇਖੇ ਨੈਣ ਅਲੋਏ, ਤਿਸ ਬਿਨ ਦੂਜਾ ਅਵਰ ਨ ਕੋਏ। ਭ੍ਰਮ ਭੈ ਛੂਟੇ ਗੁਰ ਪ੍ਰਸਾਦ, ਨਾਨਕ ਪੇਖਿਓ ਸਭ ਬਿਸਮਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।